ਸਿਆਣਿਆਂ ਦਾ ਕਥਨ ਆ ਵੀ ਤਿੰਨ ਚੀਜ਼ਾਂ ਕਦੇ ਜ਼ਿੰਦਗੀ 'ਚ ਅਕਸਰ ਇਕੱਠੀਆਂ ਨਹੀਂ ਹੁੰਦੀਆਂ। ਤੁਹਾਡੇ ਕੋਲ ਰਿਸ਼ਤੇ ਹੈ ਤੇ ਧਨ ਘੱਟ ਹੋਵੇਗਾ, ਧਨ ਆਇਆ ਤੇ ਰਿਸ਼ਤੇ ਘੱਟ ਜਾਣਗੇ। ਇਹ ਦੋਵੇਂ ਹੋ ਜਾਣ ਤਾਂ ਸਿਹਤ ਘੱਟ ਜਾਵੇਗੀ, ਕੋਈ ਬਿਮਾਰੀ, ਕੋਈ ਸਮੱਸਿਆ ਆ ਜਾਵੇਗੀ। ਜੇ ਤਿੰਨੇ ਵੀ ਇਕੱਠੀਆਂ ਹੋ ਜਾਣ, ਰਿਸ਼ਤੇ, ਧਨ ਤੇ ਸਿਹਤ, ਤੁਸੀਂ ਵੇਖਿਓ ਫਿਰ ਜੀਵਨ ਹੀ ਘੱਟ ਮਿਲੇਗਾ। ਤੇ ਇਹ ਜੀਵਨ ਹੈ ਜਿਹੜਾ, ਇਹ ਤਿੜਕੇ ਘੜੇ ਦੇ ਪਾਣੀ ਵਾਂਗੂ ਹੈ, ਗੁਰਬਾਣੀ ਦਾ ਫੈਸਲਾ ਹੈ। ਅੱਜ ਦੇ ਦਿਨ 9 ਦਸੰਬਰ 2018 ਨੂੰ ਦਾਸ ਦੇ ਪਿਤਾ ਜੀ ਸਾਨੂੰ, ਸਮੁੱਚੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ। ਆਓ ਆਪਣੇ ਬਜ਼ੁਰਗਾਂ ਨੂੰ, ਵੱਡਿਆਂ ਦਾ ਸਤਿਕਾਰ ਕਰੀਏ। ਕਿਉਂ? ਕਿਉਂਕਿ ਬਜ਼ੁਰਗਾਂ ਕੋਲ ਭਾਵੇਂ ਦੁਨਿਆਵੀ ਵਿੱਦਿਆ ਨਹੀਂ ਸੀ, ਅਕਸਰ ਅੱਗੇ ਬਜ਼ੁਰਗਾਂ ਕੋਲ ਘੱਟ ਹੁੰਦੀ ਸੀ, ਪਰ ਯਾਦ ਰੱਖਿਓ ਉਹਨਾਂ ਦੇ ਸਿਖਾਏ ਗੁਣ, ਇਮਾਨਦਾਰੀ, ਨਿਮਰਤਾ, ਦਿਆਨਤਦਾਰੀ, ਚੰਗਾ ਵਿਹਾਰ, ਇਹਨਾਂ ਗੁਣਾਂ ਕਰਕੇ ਆਪਾਂ ਸੰਸਾਰ ਵਿੱਚ ਅੱਜ ਮਾਣ ਪਾਉਣੇ ਆ। ਤੇ ਉਹਨਾਂ ਸਾਡੇ ਬਜ਼ੁਰਗਾਂ ਕੋਲ, ਵੱਡਿਆਂ ਕੋਲ, ਪੁਰਖਿਆਂ ਕੋਲ ਅਨੁਭਵ ਹੁੰਦਾ ਸੀ, ਸਾਡੇ ਕੋਲ ਇਕੱਲੇ ਅੱਖਰ ਨੇ। ਆਓ ਆਪਣੇ ਜੀਵਨ ਨੂੰ ਸਵਾਰੀਏ, ਸੱਚਮੁੱਚ ਸਾਡਾ ਜੀਵਨ ਸਾਡੇ ਬਜ਼ੁਰਗਾਂ ਵਰਗਾ ਚੰਗਾ ਤੇ ਭਲਾ ਪਰਉਪਕਾਰੀ ਬਣੇ। ਐਸੇ ਬਜ਼ੁਰਗਾਂ ਨੂੰ ਲੱਖ ਵਾਰ ਨਮਸਕਾਰ, ਨਮਨ।